ਸਰ ਨਾਲ ਪਹਿਲੀ ਗੱਲ ਤੇ ਇਹ ਹੈ ਜੀ ਕਿ ਸ਼ਿਵ ਸੈਨਾ ਕਰਦੀ ਹੈ ਵੈਲੈਂਟਾਈਨ ਦਾ ਵਿਰੋਧ। ਅੱਜ ਜਿਹੜਾ ਮੈਂ ਵਿਰੋਧ ਕੀਤਾ ਵੈਲੈਂਟਾਈਨ ਡੇ ਦਾ, ਮੈਂ ਪੂਰੇ ਪੰਜਾਬ ਦੇ ਸ਼ਿਵ ਸੈਨਿਕਾਂ ਨੂੰ ਕਹਿਣਾ ਕਿ ਤੁਸੀਂ ਹਰ ਜ਼ਿਲ੍ਹੇ ਦੇ ਵਿੱਚ ਆਪਣੇ ਆਪਣੇ ਜਿੰਨੇ ਵੀ ਜ਼ਿਲ੍ਹੇ ਨੇ, ਹਰ ਮੇਰਾ ਸ਼ਿਵ ਸੈਨਿਕ ਡਟ ਕੇ ਵਿਰੋਧ ਕਰੇ ਕਿ ਜਿਹੜੇ ਵੀ ਇਹ ਹੁੱਲੜਬਾਜ਼ੀ ਉਸ ਦਿਨ ਕਰਦੇ ਨੇ, ਇਹਨਾਂ ਦੀ ਬੰਦ ਕਰਾਈ ਜਾਵੇ। ਅਸੀਂ ਬਿਲਕੁਲ ਵੈਲੈਂਟਾਈਨ ਡੇ ਦਾ ਡਟ ਕੇ ਵਿਰੋਧ ਕਰਾਂਗੇ। ਇਹ ਜਿਹੜਾ ਵੈਲੈਂਟਾਈਨ ਡੇ ਹੈ, ਇਹ ਬਾਹਰ ਦਾ ਹੈ, ਇਹ ਸਾਡੇ ਹਿੰਦੁਸਤਾਨ ਦਾ, ਭਾਰਤ ਦਾ ਨਹੀਂ ਹੈ। ਬਿਲਕੁਲ ਜੀ, ਡਟ ਕੇ ਵਿਰੋਧ ਹੋਊਗਾ। ਸਾਰੇ ਸ਼ਿਵ ਸੈਨਿਕਾਂ ਦੇ ਪੰਜਾਬ ਨੂੰ amit arora ਤੁਹਾਡੇ ਚੈਨਲ ਰਾਹੀਂ ਕਹਿ ਰਿਹਾ ਕਿ ਹਰ ਜ਼ਿਲ੍ਹੇ ਦੇ ਵਿੱਚ ਡਟ ਕੇ ਵੈਲੈਂਟਾਈਨ ਦਾ ਵਿਰੋਧ ਕਰੋ। ਸਰ ਨਾਲ ਪਹਿਲੀ ਗੱਲ ਤੇ ਇਹ ਹੈ ਜੀ ਕਿ ਸ਼ਿਵ ਸੈਨਾ ਕਰਦੀ ਹੈ ਵੈਲੈਂਟਾਈਨ ਦਾ ਵਿਰੋਧ, ਔਰ ਅੱਜ ਜਿਹੜਾ ਮੈਂ ਵਿਰੋਧ ਕੀਤਾ ਵੈਲੈਂਟਾਈਨ ਡੇ ਦਾ, ਮੈਂ ਪੂਰੇ ਪੰਜਾਬ ਦੇ ਸ਼ਿਵ ਸੈਨਿਕਾਂ ਨੂੰ ਕਹਿਣਾ ਕਿ ਤੁਸੀਂ ਹਰ ਜ਼ਿਲ੍ਹੇ ਦੇ ਵਿੱਚ ਆਪਣੇ ਆਪਣੇ ਜਿੰਨੇ ਵੀ ਜ਼ਿਲ੍ਹੇ ਨੇ, ਹਰ ਮੇਰਾ ਸ਼ਿਵ ਸੈਨਿਕ ਡਟ ਕੇ ਵਿਰੋਧ ਕਰੇ, ਕਿਉਂਕਿ ਇਹ ਸਾਡੀ ਸਭਿਅਤਾ ਨਹੀਂ ਹੈਗੀ, ਸਾਡੀ ਸਭਿਅਤਾ ਨਹੀਂ ਹੈਗੀ। ਕਿਉਂਕਿ ਤੁਸੀਂ ਦੇਖੋ ਕਿ ਉਸ ਦਿਨ ਪੁਲਵਾਮਾ ਦੇ ਵਿੱਚ ਵੀ ਜਿਹੜਾ ਅਟੈਕ ਹੋਇਆ ਸੀਗਾ, ਤੁਸੀਂ ਇੱਕ ਚੀਜ਼ ਦੇਖੋ, ਉਸ ਤੋਂ ਬਾਅਦ ਮਾਤਰ ਪਿਤਰ ਪੂਜਨ ਦਿਵਸ ਦੇ ਤੌਰ ਤੇ ਇਹ ਦਿਨ ਮਨਾਇਆ ਜਾਵੇ, ਕਿਉਂਕਿ ਇਹ ਹੁੱਲੜਬਾਜ਼ਾਂ ਨੂੰ ਚੇਤਾਵਨੀ ਹੈ ਅਮਿਤ ਅਰੋੜੇ ਦੀ, ਹੁੱਲੜਬਾਜ਼ਾਂ ਨੂੰ। ਔਰ ਮੈਂ ਮਾਨਯੋਗ ਲੁਧਿਆਣਾ ਪੁਲਿਸ ਕਮਿਸ਼ਨਰ ਸਾਹਿਬ ਔਰ ਮਾਨਯੋਗ ਡੀਜੀਪੀ ਸਾਹਿਬ ਨੂੰ ਵੀ ਲਿਖ ਕੇ ਭੇਜੂੰਗਾ ਕਿ ਜਿਹੜੇ ਵੀ ਇਹ ਹੁੱਲੜਬਾਜ਼ੀ ਉਸ ਦਿਨ ਕਰਦੇ ਨੇ, ਇਹਨਾਂ ਦੀ ਬੰਦ ਕਰਾਈ ਜਾਵੇ। ਅਸੀਂ ਬਿਲਕੁਲ ਵੈਲੈਂਟਾਈਨ ਡੇ ਦਾ ਡਟ ਕੇ ਵਿਰੋਧ ਕਰਾਂਗੇ ਔਰ ਡਟ ਕੇ ਜਿਹੜਾ ਇਹਦਾ ਵਿਰੋਧ ਕਰਾਂਗੇ, ਪੂਰੇ ਸ਼ਿਵ ਸੈਨਿਕਾਂ ਨੂੰ ਕਹਿ ਦਿੱਤਾ ਗਿਆ ਜੀ। ਸਾਡੀ ਸੱਭਿਅਤਾ 'ਚ ਇਹ ਨਹੀਂ ਲਿਖਿਆ ਪੱਤਰਕਾਰ ਸਾਹਿਬ ਕਿ ਅਸੀਂ ਜਿਹੜਾ ਸਾਡੀ ਸੱਭਿਅਤਾ ਹੈਗੀ ਹੈ ਹਿੰਦੁਸਤਾਨੀ, ਅਸੀਂ ਭਾਰਤੀ ਹਾਂ, ਅਸੀਂ ਪੰਜਾਬੀ ਹਾਂ, ਅਸੀਂ ਹਿੰਦੂ ਹਾਂ, ਠੀਕ ਹੈ ਜੀ। ਸਾਡੇ ਸੱਭਿਅਤਾ 'ਚ ਇਹ ਨਹੀਂ ਲਿਖਿਆ ਕਿ ਅਸੀਂ ਇੱਕ ਹਿੰਦੁਸਤਾਨੀ ਹਾਂ, ਕਿ ਸਾਡੀ ਸੱਭਿਅਤਾ 'ਚ ਗਲਤ ਪ੍ਰਚਾਰ ਬਿਲਕੁਲ ਲਿਖਿਆ। ਇਹ ਜਿਹੜਾ ਵੈਲੈਂਟਾਈਨ ਡੇ ਹੈ, ਇਹ ਬਾਹਰ ਦਾ ਹੈ, ਇਹ ਸਾਡੇ ਹਿੰਦੁਸਤਾਨ ਦਾ, ਭਾਰਤ ਦਾ ਨਹੀਂ ਹੈ। ਸਾਡਾ ਦੇਸ਼ ਇਹਨੂੰ ਸਵੀਕਾਰ ਨਹੀਂ ਕਰਦਾ, ਸਾਡੇ ਦੇਸ਼ ਨੂੰ ਇਹ ਚੀਜ਼ ਸਵੀਕਾਰ ਨਹੀਂ ਹੈ। ਅਸੀਂ ਹੈਗੇ ਆ ਬਿਲਕੁਲ ਹਿੰਦੁਸਤਾਨੀ, ਜਿਹੜੇ ਅਸੀਂ ਆਪਣੇ ਸਾਡੀ ਵਿਚਾਰਧਾਰਾ ਵੈ, ਸ਼ੁੱਧ ਵਿਚਾਰਧਾਰਾ ਵੈ, ਔਰ ਅਸੀਂ ਆਪਣੇ ਹਿੰਦੁਸਤਾਨ 'ਚ, ਆਪਣੇ ਪੰਜਾਬ 'ਚ, ਅਸੀਂ ਭਾਰਤ 'ਚ ਗੰਦ ਨਹੀਂ ਪੈਣ ਦੇਣਾ। ਸਾਨੂੰ ਸਾਨੂੰ ਇਹ ਮਨਜ਼ੂਰ ਨਹੀਂ ਹੈ। ਔਰ ਮੈਂ ਤੁਹਾਡੇ ਚੈਨਲ ਰਾਹੀਂ ਸਪੈਸ਼ਲ ਤੌਰ ਤੇ ਬੇਨਤੀ ਵੀ ਲਾਉਣ ਲੱਗਾ, ਹੱਥ ਜੋੜ ਕੇ ਵੀ ਕਹਿਣ ਲੱਗਾ ਕਿ ਜਿਹੜਾ ਸਾਡਾ ਦਿਨ ਹੈ ਵੈਲੈਂਟਾਈਨ ਡੇ ਦਾ, ਪਹਿਲੀ ਗੱਲ ਆ ਅਸੀਂ ਇਹਦਾ ਡਟ ਕੇ ਵਿਰੋਧ ਕਰਦੇ ਹਾਂ, ਔਰ ਉਸ ਦਿਨ ਡਟ ਕੇ ਇਹਦੇ ਕਾਰਡ ਵੀ ਸਾੜੇ ਜਾਣਗੇ, ਫੁੱਲ ਵੀ ਜਿਹੜੇ ਇਹਨਾਂ ਦੇ ਸਾੜੇ ਜਾਣਗੇ, ਕਿਉਂਕਿ ਅਸੀਂ ਇਸ ਚੀਜ਼ ਦਾ ਡਟ ਕੇ ਵਿਰੋਧ ਕਰਦੇ। ਸਾਡੀ ਸਭਿਅਤਾ ਇਹ ਨਹੀਂ ਹੈਗੀ, ਸਾਡੀ ਸਭਿਅਤਾ ਹੈਗੀ ਹੈ ਮਾਤਰ ਮਾਤਾ ਪਿਤਾ ਦੀ ਪੂਜਨ ਦਿਵਸ, ਅਸੀਂ ਉਹ ਕੰਮ ਕਰਨਾ ਹੈ, ਕਿਉਂਕਿ ਜਿਹੜੇ ਇਹ ਸਭਿਅਤਾ ਹੈਗੀ ਹੈ ਜਿਹੜੀ ਬਾਹਰ ਦੀ ਵਿਦੇਸ਼ੀ ਸਭਿਅਤਾ, ਸਾਨੂੰ ਇਹ ਸਵੀਕਾਰ ਨਹੀਂ ਹੈ। ਔਰ ਮੈਂ ਸਪੈਸ਼ਲ ਤੌਰ ਤੇ ਕਹਿਣਾ ਚਾਹੁੰਦਾ ਵਾਂ ਕਿ ਕੋਈ ਵੀ ਹੁੱਲੜਬਾਜ਼ੀ ਉਸ ਦਿਨ ਨਾ ਕਰੇ, ਕਿਉਂਕਿ ਇਹ ਸ਼ਿਵ ਸੈਨਾ ਵਾਲੇ ਕਦੀ ਬਰਦਾਸ਼ਤ ਨਹੀਂ ਕਰਨਗੇ। ਅਸੀਂ ਤੰਗ ਨਹੀਂ ਕਰ ਰਹੇ ਜੀ, ਅਸੀਂ ਤੇ ਹੱਥ ਜੋੜ ਕੇ ਕਹਿ ਰਹੇ ਹਾਂ ਕਿ ਅਸੀਂ ਇਹ ਚੀਜ਼ ਬਰਦਾਸ਼ਤ ਨਹੀਂ ਕਰਾਂਗੇ, ਅਸੀਂ ਬਿਲਕੁਲ ਅਸੀਂ ਚੀਜ਼ ਨਹੀਂ ਹੋਣ ਦੇਣੀ ਔਰ ਡਟ ਕੇ ਵਿਰੋਧ ਕੀਤਾ ਜਾਊਗਾ, ਡੈਮੋਕ੍ਰੇਟਿਕ ਵਿਰੋਧ ਕੀਤਾ ਜਾਊਗਾ। ਅਸੀਂ ਡਟ ਕੇ ਵਿਰੋਧ ਕਰਾਂਗੇ ਕਿਉਂਕਿ ਇਹ ਚੀਜ਼ ਬਿਲਕੁਲ ਬਰਦਾਸ਼ਤ ਨਹੀਂ ਹੈ। ਚਲੋ ਅਸੀਂ ਮਾਨਯੋਗ ਪੁਲਿਸ ਕਮਿਸ਼ਨਰ ਸਾਹਿਬ ਨੂੰ ਵੀ ਲਿਖਾਂਗੇ, ਕਵਾਂਗੇ, ਮਿਲਾਂਗੇ। ਅਸੀਂ ਮਾਨਯੋਗ ਡੀਜੀਪੀ ਸਾਹਿਬ ਨੂੰ ਵੀ ਕਹਾਂਗੇ, ਸਰਕਾਰ ਨੂੰ ਵੀ ਕਹਿੰਦੇ ਆ ਕਿ ਸਾਡੇ ਪੰਜਾਬ ਦੇ ਵਿੱਚ ਇਹੋ ਜਿਹਾ ਮਾਹੌਲ ਨਾ ਕ੍ਰੀਏਟ ਹੋਵੇ। ਸਾਡੇ ਹਿੰਦੁਸਤਾਨ ਭਾਰਤ 'ਚ, ਮੈਂ ਭਾਰਤ ਸਰਕਾਰ ਨੂੰ ਵੀ ਕਹਿੰਦਾ ਕਿ ਇਹੋ ਜਿਹਾ ਮਾਹੌਲ ਕ੍ਰੀਏਟ ਨਾ ਹੋਵੇ। ਅਸੀਂ ਹੈਗੇ ਆ ਸੱਭਿਅਤਾ ਵਾਲੇ ਲੋਕ, ਸਾਡੀ ਜਿਹੜੀ ਸੱਭਿਅਤਾ ਹੈ, ਸਹੀ ਹੈਗੇ ਆ ਬਿਲਕੁਲ ਰੱਬ ਨੇ ਰੱਬ ਨੂੰ ਮੰਨਣ ਵਾਲੇ। ਅਸੀਂ ਨਹੀਂ ਆਪਣੇ ਪੰਜਾਬ ਦੇ ਵਿੱਚ ਨਾ ਹੀ ਅਸੀਂ ਹਿੰਦੁਸਤਾਨ 'ਚ ਗੰਦ ਬਰਦਾਸ਼ਤ ਕਰ ਸਕਦੇ, ਅਸੀਂ ਨਹੀਂ ਹੋਣ ਦੇਣਾ ਜੀ। ਬਿਲਕੁਲ ਜੀ, ਡਟ ਕੇ ਵਿਰੋਧ ਹੋਊਗਾ। ਸਾਰੇ ਸ਼ਿਵ ਸੈਨਿਕਾਂ ਦੇ ਪੰਜਾਬ ਨੂੰ amit arora ਤੁਹਾਡੇ ਚੈਨਲ ਰਾਹੀਂ ਕਹਿ ਰਿਹਾ ਕਿ ਹਰ ਜ਼ਿਲ੍ਹੇ ਦੇ ਵਿੱਚ ਡਟ ਕੇ ਵੈਲੈਂਟਾਈਨ ਦਾ ਵਿਰੋਧ ਕਰੋ ਔਰ ਵੈਲੈਂਟਾਈਨ ਡੇ ਦੇ ਕਾਰਡ ਸਾੜੋ। ਬਿਲਕੁਲ ਜਿੱਥੇ ਵੀ ਤੁਹਾਨੂੰ ਗਲਤ ਲੱਗੇ ਉੱਥੇ ਮਾਨਯੋਗ ਆਪਣੇ ਐਸਐਸਪੀ ਸਾਹਿਬ, ਪੁਲਿਸ ਕਮਿਸ਼ਨਰ ਸਾਹਿਬ, ਉਹਨਾਂ ਨੂੰ ਉਹਨਾਂ ਦੀ ਉਹਨਾਂ ਨੂੰ ਜਾ ਕੇ ਪਹਿਲਾਂ ਮੈਮੋਰੰਡਮ ਦੇ ਕੇ ਆਓ ਤਾਂ ਕਿ ਉਹ ਬੰਦ ਕਰਾਏ ਜਾਣ। ਜਿਹੜੇ ਵਿੱਚ ਵੀ ਹੋਟਲਾਂ ਦੇ ਵਿੱਚ ਜਾਂ ਤੁਸੀਂ ਲਗਾ ਲਓ ਪਾਰਕਾਂ ਦੇ ਵਿੱਚ ਜਾਂ ਤੁਸੀਂ ਲਗਾ ਲਓ ਜਾਂ ਹੋਰ ਕਈ ਥਾਵਾਂ ਤੇ, ਜਿਹੜੀ ਜਨਤਕ ਥਾਵਾਂ ਤੇ ਜਿਹੜੇ ਲੋਕ ਗੰਦ ਪਾਉਂਦੇ ਆ, ਇਹ ਬੰਦ ਕੀਤਾ ਜਾਵੇ। ਬਿਲਕੁਲ ਜੀ, ਬਿਲਕੁਲ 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 ਸ਼ਿਵ ਸੈਨਿਕ ਪੂਰੇ ਤਿਆਰ ਨੇ। ਸ਼ਿਵ ਸੈਨਿਕ ਕਦੀ ਆਪਣੀ ਸੱਭਿਅਤਾ ਨੂੰ ਖਰਾਬ ਬਿਲਕੁਲ ਨਹੀਂ ਹੋਣ ਦਿੱਤੇ, ਜੇ ਨਹੀਂ ਹੋਣ ਦੇਣਗੇ। ਉਸ ਦਿਨ ਸ਼ਿਵ ਸੈਨਾ ਵਾਲੇ ਪੂਰੇ ਬਾਜ਼ਾਰ ਦੇ ਵਿੱਚ, ਪਾਰਕਾਂ ਦੇ ਵਿੱਚ, ਹਰ ਕਿੱਥੇ ਜਾਣਗੇ। ਜਿਹੜਾ ਗਲਤ ਮਾਹੌਲ ਜਿਹੜਾ ਗਲਤ ਮਾਹੌਲ ਜਿਹੜਾ ਪੰਜਾਬ ਦੇ ਵਿੱਚ ਜਾਂ ਕਿੱਥੇ ਵੀ ਕਈ ਜ਼ਿਲ੍ਹੇ ਦੇ ਵਿੱਚ ਪੰਜਾਬ ਦੇ ਗਲਤ ਮਾਹੌਲ ਹੋਊਗਾ, ਮਾਨਯੋਗ ਸੀਪੀ ਸਾਹਿਬ, ਮਾਨਯੋਗ ਐਸਐਸਪੀ ਸਾਹਿਬ ਦੀ ਨਿਗਾਹ ਦੇ ਵਿੱਚ ਲਿਆਇਆ ਜਾਊਗਾ।